ਹਾਂਜੀ, ਸਵਾਗਤ ਆ ਬਾਈ ਜੀ ਤੁਹਾਡਾ ਆਪਣੇ YouTube channel ਤੇ ਆਪਣੇ Facebook page ਦੇ ਉੱਤੇ। ਆਪਣੇ Facebook page ਨੂੰ ਬਈ ਤੁਸੀਂ ਫੋਲੋ ਕਰ ਲਿਓ ਤੇ YouTube channel ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਇਹਨਾਂ ਦੋਵਾਂ ਪਲੇਟਫਾਰਮ ਤੋਂ ਤੁਹਾਡੇ ਨਾਲ ਵੀਡੀਓ ਜਿਹੜੀਆਂ ਵੱਖ-ਵੱਖ ਸਮੇਂ ਤੇ ਕੈਨੇਡਾ ਦੇ ਸਿਸਟਮ ਦੀਆਂ, ਕੈਨੇਡਾ ਦੀਆਂ ਖਾਸ ਗੱਲਾਂ ਬਾਤਾਂ ਜਿਹੜੀਆਂ ਤੁਹਾਨੂੰ ਬਈ ਕਿਸੇ ਏਜੰਟ ਨੇ ਨਹੀਂ ਦੱਸਣੀਆਂ, ਇਦਾਂ ਦੀਆਂ ਗੱਲਾਂ ਬਾਤਾਂ ਆਪਣੇ ਇਹਨਾਂ ਦੋਵਾਂ ਪਲੇਟਫਾਰਮਾਂ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਨੇ ਆ। ਅੱਜ ਦੀ ਆਪਣੀ ਗੱਲ ਦਾ ਮੁੱਖ ਵਿਸ਼ਾ ਰਹੂਗਾ ਵੀ ਜਿਹੜੇ ਬੰਦੇ ਕੈਨੇਡਾ ਦੇ ਵਿੱਚ, ਕਿਉਂਕਿ ਬਹੁਤ ਸਾਰੇ ਬੰਦਿਆਂ ਦੁਆਰਾ ਕਮੈਂਟਾਂ ਦੇ ਵਿੱਚ ਮੈਸੇਜ ਕਰ ਕਰਕੇ ਮੈਨੂੰ ਪੁੱਛਿਆ ਜਾ ਰਿਹਾ ਸੀ ਯਾਰ ਵੀ ਮੇਰੇ ਕੋਲ 40-50 ਹਜ਼ਾਰ ਦੀ ਜੌਬ ਆ ਯਾਰ, ਵੀ ਮੈਂ ਕੈਨੇਡਾ ਆਉਣਾ ਚਾਹੁੰਦਾ, ਵੀ ਮੈਂ ਆਵਾਂ ਕਿ ਨਾ ਆਵਾਂ, ਵੀ ਜੌਬ ਛੱਡ ਕੇ ਕੋਈ 40-50 ਹਜ਼ਾਰ, 30 ਹਜ਼ਾਰ, 40 ਹਜ਼ਾਰ, 50 ਹਜ਼ਾਰ ਜੋ ਵੀ ਹਨਾ ਤੁਸੀਂ ਕਮਾਉਣੇ ਆ। ਤੇ ਜਾਂ ਜਿਹੜੇ ਬੰਦਿਆਂ ਕੋਲ ਬਾਈ ਜੀ ਵੀ 10-15 ਕਿੱਲੇ ਜ਼ਮੀਨ ਦੇ ਹੈਗੇ ਆ, ਉਹ ਬੰਦੇ ਜਿਵੇਂ ਕਹਿ ਦਈਏ ਕੈਨੇਡਾ ਆਉਣਾ ਚਾਹੁੰਦੇ ਆ ਆਪਦੇ ਪੰਜਾਬ ਦੇ ਵਿੱਚੋਂ ਹਨਾ, ਕਾਰੋਬਾਰ ਛੱਡ ਕੇ ਹਨਾ, ਆਪਦੀ ਜ਼ਮੀਨ ਛੱਡ ਕੇ। ਤੇ ਅੱਜ ਦੀ ਵੀਡੀਓ ਬਾਈ ਉਹਨਾਂ ਦੇ ਲਈ ਖਾਸ ਰਹੂਗੀ ਤੇ ਜਿਹੜੇ ਕੋਲ ਇਹ ਸਿਚੁਏਸ਼ਨਾਂ ਨਹੀਂ ਹੈਗੀਆਂ ਉਹ ਆਪਣੀ ਵੀਡੀਓ ਨੂੰ ਸਕਿੱਪ ਕਰ ਸਕਦਾ, ਕਿਉਂਕਿ ਉਹਨਾਂ ਦੇ ਲਈ ਆਪਾਂ ਇੱਕ ਵੱਖਰੀ ਵੀਡੀਓ ਵੀ ਜ਼ਰੂਰ ਪਾਵਾਂਗੇ ਵੀ ਜਿਹੜੇ ਬੰਦੇ ਘੱਟ ਜ਼ਮੀਨ ਵਾਲੇ ਆ ਜਾਂ ਜਿਹੜੇ ਬੰਦੇ ਬਾਈ ਬੇਰੁਜ਼ਗਾਰ ਆ, ਕੰਮ ਧੰਦਾ ਹੈ ਨਹੀਂ, 25-30 ਲੱਖ ਰੁਪਈਆ ਹੈਗਾ ਬਟ ਘਰ-ਬਾਰ ਨਹੀਂ ਪਾਇਆ ਉਹਨਾਂ ਦਾ, ਉਹਨਾਂ ਦੇ ਲਈ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ। ਤੇ ਚਲੋ ਅੱਜ ਦੀ ਵੀਡੀਓ ਖਾਸ ਰਹੂਗੀ ਬਾਈ ਜੀ ਉਹਨਾਂ ਲਈ ਜਿਨ੍ਹਾਂ ਬੰਦਿਆਂ ਕੋਲ ਜ਼ਮੀਨਾਂ ਹੈਗੀਆਂ 10 ਕਿੱਲੇ ਤੋਂ ਉੱਤੇ ਆ ਤੇ ਜਾਂ ਨੇੜੇ ਤੇੜੇ ਆ 10 ਕਿੱਲੇ ਦੇ, ਤੇ ਜਾਂ ਬਾਈ ਜੀ ਉਹ ਆ ਜਿਨ੍ਹਾਂ ਦੇ ਕੋਲ ਤਨਖਾਹ ਆਉਂਦੀ ਆ ਪੱਕੀ 30-40 ਹਜ਼ਾਰ ਤੋਂ ਲੈ ਕੇ ਉੱਪਰ ਉੱਪਰ। ਗੱਲਬਾਤ ਇਹ ਆ ਬਾਈ ਜੀ ਵੀ ਜਿਹੜੇ ਬੰਦੇ ਮੈਨੂੰ ਇਹ ਸਵਾਲ ਪੁੱਛਦੇ ਸੀ ਉਹਨਾਂ ਦੇ ਆਉਣ ਦਾ ਜਾਂ ਨਾ ਆਉਣ ਦਾ ਬਾਈ ਜੀ ਇਰਾਦਾ ਤੁਹਾਡਾ ਆਪਦਾ ਹੋਊਗਾ। ਮੇਰੀ ਕੋਸ਼ਿਸ਼ ਇਹ ਆ ਵੀ ਤੁਹਾਨੂੰ ਇੱਥੇ ਜਿਹੜੇ ਜੋ ਵੀ ਤੁਹਾਨੂੰ ਕਰਨਾ ਪਊਗਾ ਤੁਹਾਨੂੰ ਮੈਂ ਰਿਐਲਿਟੀ ਕਲੀਅਰ ਕਰਾਂ ਵੀ ਤੁਹਾਨੂੰ ਆਹ ਗੱਲਾਂ ਵਿੱਚ ਦੀ ਲੰਘਣਾ ਪੈ ਸਕਦਾ ਬਾਈ। ਤੇ ਫੈਸਲੇ ਤੁਸੀਂ ਬਾਈ ਜੀ ਆਪ ਕਰਨੇ, ਕਿਉਂਕਿ ਨਾ ਤਾਂ ਕਿਸੇ ਨੂੰ ਕੋਈ ਰੋਕ ਸਕਦਾ ਤੇ ਨਾ ਕਿਸੇ ਨੂੰ ਕੋਈ ਮੰਗਵਾ ਸਕਦਾ ਵੀ ਇੱਥੇ ਬੁਲਾ ਸਕਦਾ। ਚਲੋ ਜੀ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਬਾਈ ਜੀ। ਜਦੋਂ ਤੁਸੀਂ ਆਪਦੀ ਜ਼ਮੀਨ ਛੱਡ ਕੇ ਆਉਣੇ ਆ, ਤੁਸੀਂ ਆਪਦੀ ਤਨਖਾਹ ਛੱਡ ਕੇ ਆਉਣੇ ਆ, ਤਾਂ ਤੁਸੀਂ ਨਾਰਮਲ ਜਿਹੀ ਗੱਲ ਆ ਵੀ ਕੈਨੇਡਾ 'ਚ ਕਿਸੇ ਵੀ ਢੰਗ ਨਾਲ ਆ ਜਾਂਦੇ ਆ, ਵਿਜ਼ਟਰ ਵੀਜ਼ੇ ਤੇ ਆ ਕੇ ਵਰਕ ਪਰਮਿਟ ਲੈ ਲੈਂਦੇ ਹੋ ਜਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਕੈਨੇਡਾ ਆ ਜਾਂਦੇ ਹੋ। ਚਲੋ ਮੰਨਿਆ ਤੁਸੀਂ ਵਰਕ ਪਰਮਿਟ ਤੇ ਆ ਗਏ, ਆਪਾਂ ਨਾਰਮਲ ਗੱਲ ਕਰਦੇ ਆ ਵੀ ਤੁਸੀਂ ਵਰਕ ਪਰਮਿਟ ਲਓਗੇ ਤੇ ਜਦੋਂ ਤੁਸੀਂ ਉਤਰੋਗੇ ਬਾਈ ਏਅਰਪੋਰਟ ਤੇ, ਚਲੋ ਜੀ ਤੁਹਾਡਾ ਕੋਈ ਰਿਸ਼ਤੇਦਾਰ ਹੋਊਗਾ, ਤੁਹਾਡਾ ਕੋਈ ਦੋਸਤ ਮਿੱਤਰ ਹੋਊਗਾ ਜਾਂ ਕੋਈ ਤੁਹਾਡਾ ਕੋਈ ਪਿੰਡ ਦਾ ਬੰਦਾ, ਕੋਈ ਸ਼ਹਿਰ ਦਾ ਬੰਦਾ ਜਾਣ ਪਛਾਣ ਵਾਲਾ ਹੋਊਗਾ, ਉਹ ਤੁਹਾਨੂੰ ਇੱਕ ਵਾਰੀ ਲੈ ਆਊਗਾ। ਨਾਰਮਲ ਜਿਹੀ ਗੱਲ ਆ ਬਾਈ ਜੀ, ਇਹ ਸੱਚਾਈ ਆ। ਉਹ ਬੰਦਾ ਤੁਹਾਨੂੰ ਵੱਧ ਤੋਂ ਵੱਧ 10 ਦਿਨ ਦੇ ਲਈ ਅਰੇਂਜਮੈਂਟ ਕਰ ਸਕਦਾ। ਉਹ 10 ਕੁ ਦਿਨ ਤੁਹਾਨੂੰ ਆਪਦੇ ਕੋਲੇ ਰੱਖੂਗਾ, ਤੁਹਾਨੂੰ ਰੋਟੀ ਪਾਣੀ ਵੀ ਖਵਾਊਗਾ। ਇਸ ਤੋਂ ਬਾਅਦ ਤੁਹਾਨੂੰ ਜਿਹੜਾ ਆਪਣਾ ਜਿਹੜਾ ਕਮਰਾ ਕਿਰਾਏ ਤੇ ਲੱਭਣਾ ਪਊਗਾ। ਠੀਕ ਹੈ ਜੀ, ਕਿਰਾਏ ਤੇ ਕਮਰਾ ਤੁਸੀਂ ਲੱਭੋਗੇ, ਫਸਟ ਤੇ ਲਾਸਟ ਆ ਜਿਹੜਾ ਤੁਹਾਨੂੰ ਉਹ ਕਿਰਾਇਆ ਦੇਣਾ ਪਊਗਾ। ਜੇ ਹੁਣ ਆਪਾਂ ਓਂਟਾਰੀਓ ਦੀ ਗੱਲ ਕਰੀਏ, ਅਰਾਊਂਡ ਕੋਈ ਥੋੜ੍ਹਾ ਥੋੜ੍ਹਾ ਫਰਕ ਜਿਹਾ ਰਹੂਗਾ ਜੇ ਤੁਸੀਂ ਹੋਰ ਪ੍ਰੋਵਿੰਸਾਂ 'ਚ ਵੀ ਜਾਂਦੇ ਆ। ਜੇ ਓਂਟਾਰੀਓ ਦੀ ਗੱਲ ਕਰੀਏ ਤਾਂ ਬਾਈ $500 ਦੇ ਕਰੀਬ ਹੈਗਾ ਪਰ ਹੈੱਡ ਦਾ, ਕਹਿ ਸਕਦੇ ਆ ਵੀ ਇੱਕ ਬੰਦੇ ਦਾ 500, 450, 500 ਦੇ ਕਰੀਬ ਜਿਹੜਾ ਉਹ ਕਿਰਾਇਆ ਹੈਗਾ। ਤੁਹਾਨੂੰ 2 ਮਹੀਨਿਆਂ ਦਾ ਦੇਣਾ ਪਊਗਾ ਬਈ, ਜੇ ਤਾਂ 450 ਆ 900, ਤੇ ਜੇ ਬਾਈ ਜੀ 500 ਆ, ਫਿਰ ਤੁਹਾਨੂੰ ਘਰੇ ਪੈਰ ਰੱਖਣ ਤੋਂ ਪਹਿਲਾਂ $1000 ਅਗਲੇ ਦੇ ਹੱਥ 'ਚ ਫੜਾਉਣਾ ਪਊਗਾ। ਚਲੋ ਜੀ, ਇਸ ਤੋਂ ਬਾਅਦ ਹੁਣ ਇੱਕ ਨਵੀਂ ਰੀਤ ਜਿਹੀ ਚੱਲੀ ਵੀ $200 ਦੀ ਸਿਕਿਉਰਿਟੀ ਵੀ ਲੈਣ ਲੱਗ ਗਏ ਹੁਣ ਘਰਾਂ ਵਾਲੇ, ਕਿਉਂਕਿ ਘਰਾਂ ਦੀ ਕਮੀ ਆ ਬਾਈ, ਇਹਨਾਂ ਨੂੰ ਵੀ ਪਤਾ ਲੱਗਿਆ ਪਿਆ ਤੇ ਇਹਨਾਂ ਦੀ ਵੀ ਕੋਸ਼ਿਸ਼ ਇਹੀ ਆ ਵੀ ਤੁਹਾਡੇ ਹੱਥਾਂ ਦੇ ਵਿੱਚੋਂ ਜਿੰਨੇ ਪੈਸੇ ਕਢਵਾ ਸਕਦੇ ਆ ਬਸ ਕਢਵਾ ਲਗੇ, ਕਿਉਂਕਿ ਇਹਨਾਂ ਦੇ ਹਾਲਾਤ ਤਾਂ ਇਹ ਬਣੇ ਪਏ ਆ ਵੀ ਜੇ ਤੁਸੀਂ ਇਹਨਾਂ ਦੀਆਂ ਮੌਰਗੇਜਾਂ ਵੀ ਭਰ ਦੋ ਨਾ, ਤਾਂ ਉਹ ਵੀ ਕਹਿੰਦੇ ਵੀ ਯਾਰ ਕੋਈ ਹੋਰ ਭਰ ਜੇ ਨਾ, ਹੁਣ ਘਰ ਤਾਂ ਅਸੀਂ ਲੈ ਬੈਠੇ, ਕਿਉਂਕਿ ਹੁਣ ਛੱਡ ਤਾਂ ਸਕਦੇ ਨਹੀਂ। ਚਲੋ ਜੀ, ਆਪਾਂ ਇਹ ਗੱਲਾਂ ਇਹ ਵਿਸ਼ੇ ਹੋਰ, ਆਪਾਂ ਮੇਨ ਗੱਲ ਕਰਦੇ ਹਾਂ। ਕੁੱਲ ਮਿਲਾ ਕੇ ਇਹ ਆ ਵੀ ਜਦੋਂ ਤੁਸੀਂ ਕਿਰਾਏ ਤੇ ਘਰ ਦੇ ਵਿੱਚ ਵੜੋਗੇ, ਤੁਹਾਨੂੰ $1200 ਤੁਹਾਡੇ ਹੱਥ ਦੇ ਵਿੱਚ ਹੋਣਾ ਚਾਹੀਦਾ, ਫਿਰ ਤੁਸੀਂ ਕਿਸੇ ਦੇ ਘਰ ਦੇ ਵਿੱਚ ਪੈਰ ਧਰੋਗੇ। ਚਲੋ ਜੀ, ਇਸ ਤੋਂ ਬਾਅਦ ਤੁਸੀਂ ਜਦੋਂ ਐਂਟਰੀ ਕਰੋਗੇ, ਤੁਹਾਨੂੰ ਬਹੁਤ ਸਾਰੇ ਜਿਹੜੇ ਆ ਖਾਣ ਪੀਣ ਦੇ ਲਈ ਸਮਾਨ ਵੀ ਲੈਣਾ ਪਊਗਾ। ਅਰਾਊਂਡ ਯਾਰ ਤੁਸੀਂ ਮੰਨ ਕੇ ਚੱਲੋ ਵੀ $2000, $2500 ਤੁਹਾਡੇ ਹੱਥ 'ਚ ਹੋਵੇ। ਇਸ ਤੋਂ ਬਾਅਦ ਤੁਸੀਂ ਕੰਮ ਲੱਭੋਗੇ ਬਾਈ, ਕੰਮ ਤੁਹਾਨੂੰ ਕਿਸੇ ਵੀ ਸਟੈਂਡਰਡ ਦਾ ਮਿਲ ਸਕਦਾ ਉਹ, ਕਿਉਂਕਿ ਨਾਰਮਲ ਜਿਹੀ ਗੱਲ ਆ ਬਾਈ ਜੀ, ਤੁਸੀਂ ਜੇ ਐਕਸਪੈਕਟ ਕਰੋ ਵੀ ਤੁਸੀਂ ਜੌਬ ਛੱਡ ਕੇ ਆਏ ਆ ਜੀ, ਸਾਡਾ ਤਾਂ ਸਟੈਂਡਰਡ ਆ ਜੀ, ਅਸੀਂ ਤਾਂ ਵੱਧ ਪੜ੍ਹੇ ਆ ਜੀ, ਸਾਨੂੰ ਤਾਂ ਜੌਬ ਪੱਕੀ ਆ, ਵੱਟ ਤੇ ਪਈ ਆ, ਇਹ ਗੱਲਾਂ ਨਹੀਂ ਹੋਣਗੀਆਂ ਬਾਈ। ਕਿਉਂਕਿ ਜਦੋਂ ਤੁਸੀਂ ਕਿਤੇ ਬਠਿੰਡੇ ਸ਼ਹਿਰ 'ਚ ਵੀ ਵੜ ਜਾਓ, ਚਲੋ ਕਿਸੇ ਕੰਟਰੀ ਦਾ ਆਪਦਾ ਹੁੰਦਾ ਸਿਸਟਮ, ਤੇ ਇਹ ਕੰਟਰੀ ਬਾਈ ਜੀ ਤੁਹਾਡੀ ਨਾ ਤਾਂ ਡਿਗਰੀ ਨੂੰ ਮਾਨਤਾ ਦੇਊਗੀ, ਤੁਹਾਡੇ ਕਿਸੇ ਕੰਮ ਨੂੰ ਨਹੀਂ ਮਾਨਤਾ ਦੇਊਗੀ, ਤੁਹਾਡੇ ਐਕਸਪੀਰੀਅੰਸ ਨੂੰ ਮਾਨਤਾ ਦੇਊਗੀ। ਐਕਸਪੀਰੀਅੰਸ ਦੇ ਲਈ ਨਾਰਮਲ ਗੱਲ ਆ ਬਾਈ, ਤੁਹਾਨੂੰ ਲੋ ਤੋਂ ਲੋ ਲੈਵਲ ਦਾ ਜਿਹੜਾ ਉਹ ਇੱਥੇ ਆ ਕੇ ਕੰਮ ਕਰਨਾ ਪਊਗਾ। ਚਾਹੇ ਉਹ ਬਾਈ ਜੀ ਤੁਹਾਨੂੰ ਕਿਸੇ ਰੈਸਟੋਰੈਂਟ ਦੇ ਵਿੱਚ ਮਿਲ ਜੇ, ਚਾਹੇ ਉਹ ਕਿਸੇ ਮੰਨ ਲਾ ਖਾਣਾ ਖੂਣਾ ਸਰਵ ਕਰਨ ਦਾ, ਚਾਹੇ ਉਹ ਤੁਹਾਨੂੰ ਕਿਸੇ ਰੈਸਟੋਰੈਂਟ ਦੇ ਵਿੱਚ ਪੋਚਾ ਲਾਉਣ ਦਾ ਕੰਮ ਮਿਲ ਜੇ। ਸਿੰਪਲ ਗੱਲਾਂ ਕਰੂੰਗਾ ਬਾਈ, ਸੋਚਣਾ ਤੁਸੀਂ ਹੋਊਗਾ। ਚਾਹੇ ਬਾਈ ਜੀ ਤੁਹਾਨੂੰ ਕਿਸੇ ਵੇਅਰ ਹਾਊਸ ਦੇ ਵਿੱਚ ਡੱਬੇ ਡੁੱਬੇ ਪੈਕ ਕਰਨ ਦਾ ਮਿਲ ਜੇ, ਚਾਹੇ ਉਹ ਡੱਬੇ ਚੱਕਣ ਦਾ ਮਿਲ ਜੇ ਜਿਵੇਂ ਆਪਣੇ ਫੈਕਟਰੀਆਂ ਦੇ ਵਿੱਚ, ਚਾਹੇ ਬਾਈ ਜੀ ਤੁਹਾਨੂੰ ਕੋਈ ਇੱਥੇ ਮੀਟ ਕੱਟਣ ਦਾ ਕੰਮ ਮਿਲ ਜੇ, ਇਦਾਂ ਦੇ ਕੰਮ ਹੀ ਆ ਬਾਈ। ਤੁਸੀਂ ਇਹ ਚੀਜ਼ਾਂ ਐਕਸਪੈਕਟ ਨਾ ਕਰੋ ਜੇ ਵੀ ਚੰਗੇ ਕੱਪੜੇ ਪਾ ਕੇ ਤੁਸੀਂ ਠੋਕ ਕੇ ਤੇ ਜੌਬ ਜਾਓਗੇ, ਇਹ ਗੱਲਾਂ ਭੁੱਲ ਜਾਓ ਬਾਈ ਜੀ। ਲੇਬਰ ਦੇ ਕੰਮ ਮਿਲਣਗੇ ਜਿਹੜੇ ਲੇਬਰ ਕਲਾਸ 'ਚ ਆਪਣੇ ਇੰਡੀਆ 'ਚ ਆਉਂਦੇ ਆ। ਤੁਸੀਂ ਉਹ ਚੀਜ਼ਾਂ ਸੋਚ ਲਓ ਜੀ ਵੀ ਜੋ ਲੇਬਰ ਕਲਾਸ ਦੇ ਵਿੱਚ ਕੰਮ ਇੰਡੀਆ 'ਚ ਆਉਂਦੇ ਆ, ਉਹੀ ਕੰਮ ਆ ਜਿਹੜੇ ਉਹ ਇੱਥੇ ਵੀ ਸੇਮ ਕੰਮ ਆ। ਬਸ ਇਹ ਆ ਵੀ ਇੰਡੀਆ 'ਚ ਆਪਾਂ ਕਰਨਾ ਨਹੀਂ ਚਾਹੁੰਦੇ। ਇੱਥੇ ਤੁਹਾਨੂੰ ਫਿਰ ਬਾਈ ਜਦੋਂ ਪਤਾ ਹੋਇਆ ਵੀ ਅਗਲਾ ਕਿਰਾਇਆ ਵੀ ਉੱਤੇ ਆਉਣ ਵਾਲਾ, ਤੁਸੀਂ ਬਾਈ ਜੀ ਭੱਜ ਭੱਜ ਜਾਓਗੇ। ਤੇ ਚਲੋ ਜੀ, ਫਿਰ ਕਰ ਕਰਾ ਕੇ ਬਾਈ ਜੀ ਤੁਹਾਨੂੰ ਜਿਹੜੀ ਪੇ ਮਿਲੂਗੀ, ਵੈਸੇ ਤਾਂ ਓਂਟਾਰੀਓ ਦੀ ਜੇ ਗੱਲ ਕਰੀਏ 16.5 ਡਾਲਰ ਜਿਹੜੀ ਘੰਟੇ ਦੀ ਹੈਗੀ ਆ, ਪਰ ਜੇ ਤੁਸੀਂ ਕਿਸੇ ਦੇਸੀ EMPLOYER ਦੇ ਹੱਥ ਚੜ੍ਹ ਗਏ ਇੱਥੇ ਆ ਕੇ, ਉਹਨੇ ਬਾਈ ਜੀ 16 ਵੀ ਪੂਰੇ ਨਹੀਂ ਦੇਣੇ, ਉਹ ਤਾਂ 12 13 ਤੇ ਵੀ ਕਰਵਾਉਂਦੇ ਆ ਇੱਥੇ। ਬਹੁਤ ਸਾਰੇ ਜਵਾਕ ਆ ਜਿਹੜੇ ਹੁਣ ਇਸ ਟਾਈਮ ਜਦੋਂ ਕੰਮ ਦੀ ਘਾਟ ਹੋਣ ਕਾਰਨ ਜਵਾਕ ਆ ਜਿਹੜਾ ਉਹ 13-13 ਡਾਲਰਾਂ ਤੇ ਵਿਚਾਰੇ, 12-12 ਡਾਲਰਾਂ ਤੇ, ਕੁੜੀਆਂ 8-8 ਡਾਲਰ ਤੇ ਵੀ ਮੈਂ ਕੰਮ ਜਿਹੜੀਆਂ ਕਰਦੀਆਂ ਉਹ ਸੁਣੀਆਂ ਗਈਆਂ ਇੱਥੇ ਨਾ ਵੀ 8 ਡਾਲਰ ਤੇ ਕੰਮ ਕਰਦੀਆਂ। ਬੜੀ ਸ਼ਰਮ ਦੀ ਗੱਲ ਆ ਤਾਂ ਸਾਡੇ EMPLOYERਾਂ ਦੇ ਲਈ ਵੀ, ਵੀ ਯਾਰ ਜਿੰਨਾ ਟਾਈਮਾਂ ਦੇ ਵਿੱਚ ਤੁਸੀਂ ਇੱਥੇ ਆਏ ਸੀ, ਜੇ ਕੋਈ ਅੱਜ ਰੈਸਟੋਰੈਂਟ ਖੋਲ੍ਹੀ ਬੈਠਾ, ਉਹ 8-8 9-9 ਡਾਲਰਾਂ ਤੇ ਕੁੜੀਆਂ ਤੋਂ ਕੰਮ ਕਰਾਈ ਜਾਂਦਾ। ਯਾਰ ਸ਼ਰਮ ਵਾਲੀ ਗੱਲ ਆ ਵੀ 8-9 ਡਾਲਰਾਂ ਤੇ ਤਾਂ ਤੁਸੀਂ ਜਦੋਂ ਆਏ ਸੀ ਕੋਈ ਅੱਜ ਤੋਂ 30-40 ਸਾਲ ਪਹਿਲਾਂ ਉਹ ਕਰ ਰਹੇ ਸੀਗੇ। ਇਹ ਜ਼ਿੰਦਗੀ ਦਾ ਬਾਈ ਜੀ ਅਸਲ ਸੱਚ ਆ। ਫੇਰ ਤੁਸੀਂ ਬਾਈ ਜੀ ਕਰ ਕਰਾਉਂਦੇ ਜਿਹੜਾ ਤੁਸੀਂ ਜੇ ਸੋਚਦੇ ਆ ਵੀ ਤੁਸੀਂ ਐਡੀ ਛੇਤੀ ਸੈੱਟ ਹੋ ਜਾਓਗੇ, ਤਾਂ ਬਾਈ ਜੀ ਇਹ ਤੁਹਾਡੇ ਸੁਪਨਾ ਹੋ ਸਕਦਾ। ਹੁਣ ਕਰਦੇ ਕਰਾਉਂਦੇ ਵੀ ਹੁਣ 2 ਸਾਲ ਲੱਗ ਜਾਣਗੇ ਤੁਹਾਨੂੰ ਆਪਦੀ ਬੇਸਿਕ ਪੇ ਤੇ ਆਉਣ ਤੇ ਉੱਤੇ ਜਾਂ ਬੇਸਿਕ ਪੇ ਤੇ ਚੱਲਦੇ ਚੱਲਦੇ। ਫੇਰ ਬਾਈ ਜੀ ਕਰ ਕਰਾ ਕੇ ਚਲੋ 16.55 ਲੈਣ ਲੱਗ ਗਏ, 16.55 ਤੇ ਵੀ ਬਾਈ ਜੀ 2500 ਡਾਲਰ ਬਣੂਗਾ ਮਹੀਨੇ ਕੁ ਦਾ। ਕੈਨੇਡਾ ਦੀ 80 ਤੋਂ 90% ਜਨਤਾ ਜਿਹੜੀ ਉਹ 2500 ਤੋਂ 3000 ਹੀ ਕਮਾਉਂਦੀ ਆ। ਇਹਦੇ ਉੱਤੇ ਬਾਈ ਜੀ ਗੱਪ ਜਿੰਨੇ ਮਰਜ਼ੀ ਮਾਰੀ ਜਾਓ। ਟਰੱਕਾਂ ਵਾਲੇ ਵੀ ਅੱਜ ਕੱਲ੍ਹ ਤਾਂ ਬਾਈ 4-5 ਹਜ਼ਾਰ ਤੇ ਸਿਮਟ ਕੇ ਰਹਿ ਗਏ। ਕਿਸੇ ਟਾਈਮ ਉਹ 10-10 ਹਜ਼ਾਰ ਡਾਲਰ ਕਮਾਉਂਦੇ ਸੀ ਕੈਨੇਡਾ ਵਾਲੇ, ਤੇ ਹੁਣ ਕਹਿੰਦੇ ਆ ਬਾਈ ਜੀ 6 ਜਿਹਨੇ ਕਮਾ ਲਿਆ ਉਹ ਕਹਿੰਦਾ ਮੈਂ ਰਾਜਾ ਬਾਈ। ਇਸ ਟਾਈਮ ਆਹ ਹਾਲਾਤ ਆ। ਤੇ ਕਰਦੇ ਕਰਾਉਂਦੇ ਬਾਈ ਜੀ ਤੁਹਾਡੀ ਸਾਰੀ ਜ਼ਿੰਦਗੀ ਇੱਕ ਤੁਸੀਂ ਘਰ ਨਹੀਂ ਲੈ ਸਕਦੇ। ਪਲੱਸ ਜੇ ਤੁਸੀਂ ਆਪਦੀ ਇੰਡੀਆ ਦੇ ਵਿੱਚ ਜ਼ਮੀਨ ਛੱਡੋਗੇ, ਛੱਡ ਕੇ ਆਉਂਗੇ, ਇੱਥੇ ਇਹੋ ਜਿਹੇ ਜਾਲ 'ਚ ਫਸ ਜਾਓਗੇ, ਤੁਹਾਡੀ ਜਿਹੜੀ ਜ਼ਮੀਨ ਆ ਤੁਸੀਂ ਹੁਣ ਨਾ ਵੇਚੀ ਤਾਂ ਤੁਹਾਡੀ ਅਗਲੀ ਪੀੜ੍ਹੀ ਨੇ ਉਹ ਵੇਚ ਹੀ ਦੇਣੀ ਆ। ਸੋ ਇਹ ਗੱਲ ਦੀ ਬਾਈ ਜੀ ਸੱਚਾਈ ਆ, ਤੁਸੀਂ ਮੰਨ ਕੇ ਆਉਣਾ, ਤੁਸੀਂ ਅੱਜ ਮੰਨ ਲਓ ਇਸ ਗੱਲ ਨੂੰ, ਚਾਹੇ ਤੁਸੀਂ ਕੱਲ੍ਹ ਨੂੰ ਮੰਨ ਲਓ, ਹਨਾ, ਫੈਸਲਾ ਬਾਈ ਜੀ ਤੁਹਾਡਾ। ਮੈਂ ਤੁਹਾਨੂੰ ਇਹ ਰਿਐਲਿਟੀ ਦੱਸੀ ਹੈ ਵੀ ਆਹ ਗੱਲਾਂ ਦੇ ਵਿੱਚੋਂ ਗੁਜ਼ਰਨਾ ਪਊਗਾ। ਜੇ ਤੁਸੀਂ ਇਹਨਾਂ ਗੱਲਾਂ ਨੂੰ ਐਕਸੈਪਟ ਕਰਦੇ ਆ, ਹਾਂ ਵੀ ਅਸੀਂ ਗੁਜ਼ਰ ਜਾਂਗੇ, ਲੰਘ ਜਾਂਗੇ। ਤੇ ਜੇ ਤੁਸੀਂ ਸੋਚਦੇ ਆ ਜੀ ਇੰਡੀਆ ਦੇ ਵਿੱਚ ਤਾਂ ਜੀ ਕ੍ਰਾਈਮ ਬਹੁਤ ਹੋ ਗਿਆ, ਇੰਡੀਆ ਦੇ ਵਿੱਚ ਚੋਰੀਆਂ ਬਹੁਤ ਹੋਣ ਲੱਗ ਗਈਆਂ ਜੀ, ਨਸ਼ਾ ਬਹੁਤ ਹੋ ਗਿਆ, ਸੇਮ ਚੀਜ਼ਾਂ ਬਾਈ ਜੀ ਇੱਥੇ ਵੀ ਹੈਗੀਆਂ। ਜਿਹਨੇ ਕਰਨਾ ਬਾਈ ਜੀ, ਜਿਹਨੇ ਬਚਣਾ, ਮੇਰੇ ਤੇ ਲੈ ਲਓ, ਇੱਕ ਮੀਡੀਅਮ ਫੈਮਿਲੀ ਦੇ ਵਿੱਚੋਂ ਮੈਂ ਬਿਲੋਂਗ ਕਰਦਾ, ਮੈਂ ਆਇਆ ਇੱਥੇ, ਹਨਾ। ਇੰਡੀਆ ਦੇ ਵਿੱਚ ਬਾਈ ਜੀ ਕਦੇ ਕੋਈ ਨਸ਼ਾ ਨਹੀਂ ਕੀਤਾ, ਡੱਕੇ ਦਾ ਨਸ਼ਾ ਨਹੀਂ ਸੀ ਕੀਤਾ, ਇੱਥੇ ਵੀ ਨਹੀਂ ਕੀਤਾ ਬਾਈ ਜੀ। ਇੱਥੇ ਨਸ਼ਾ ਤਾਂ ਇੰਡੀਆ ਨਾਲੋਂ ਵੀ ਵੱਧ ਮਿਲਦਾ, ਤੁਸੀਂ ਜਦੋਂ ਆਓਗੇ ਤੁਹਾਨੂੰ ਸਾਰਾ ਪਤਾ ਲੱਗ ਜੂਗਾ। ਸੋ ਇਦਾਂ ਦੀਆਂ ਵੀਡੀਓ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹ ਰਿਐਲਿਟੀ ਹੈ ਜੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।